ਅੱਜ ਸਾਬਕਾ ਸੈਨਿਕ ਵੈਲਫੇਅਰ ਸੁਸਾਇਟੀ ਤੁਹਾਡੇ ਮੈਂਬਰਾਂ ਵੱਲੋਂ ਜਿਹੜਾ ਸਵਾਗਤ ਕੀਤਾ ਗਿਆ ਤੁਹਾਡੀ ਰਿਟਾਇਰਮੈਂਟ ਤੇ, ਕਿਵੇਂ ਦੇਖਦੇ ਹੋ?
ਪਹਿਲਾਂ ਤਾਂ ਮੈਂ ਆਪਣੇ ਸਾਬਕਾ ਸੈਨਿਕ ਕਮੇਟੀ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ, ਆਪਣੇ ਪ੍ਰਧਾਨ ਸਾਹਿਬ ਔਰ ਬਾਕੀ ਸੀਨੀਅਰ ਮੈਂਬਰ ਹੈ, ਕਿਉਂਕਿ ਜਿਨ੍ਹਾਂ ਨੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਮੇਰੇ ਲਈ ਇਹ ਰੋਡ ਸ਼ੋਅ ਦਾ ਆਯੋਜਨ ਕੀਤਾ। ਮੈਂ ਤਹਿ ਦਿਲ ਤੋਂ ਆਪਣੇ ਪਿੰਡ ਦਾ ਸ਼ੁਕਰਗੁਜ਼ਾਰ ਹਾਂ ਔਰ ਪ੍ਰਮਾਤਮਾ ਨੇ ਮੈਂ ਆਪਣੀ ਸਰਵਿਸ ਕੰਪਲੀਟ ਕਰਕੇ ਆਇਆ। ਹੁਣ ਜੋ ਵੀ ਮੇਰੀ ਬਚੀ ਹੋਈ ਸਰਵਿਸ ਆ, ਮੈਂ ਆਪਣੇ ਪਿੰਡ ਦੇ ਭਲਾਈ ਦੇ ਕੰਮਾਂ ਲਈ ਜੋ ਵੀ ਮੈਨੂੰ ਸਾਬਕਾ ਸੈਨਿਕਾਂ ਕਮੇਟੀ ਵੱਲੋਂ ਹੁਕਮ ਲੱਗੂਗਾ, ਸਿਰ ਮੱਥੇ ਮੰਨੂਗਾ।
ਸਾਡੇ ਪਿੰਡ ਮਾਣੂੰਕੇ ਵਿਖੇ ਅਸੀਂ ਸਾਬਕਾ ਸੈਨਿਕਾਂ ਨੇ ਇੱਕ ਵੈਲਫੇਅਰ ਸੁਸਾਇਟੀ ਆਰਗੇਨਾਈਜ਼ ਕੀਤੀ ਹੋਈ ਹੈ, ਜੋ ਕਿ ਸਮੇਂ-ਸਮੇਂ ਤੇ ਅਲੱਗ-ਅਲੱਗ ਕੰਮ ਕਰਦੀ ਹੈ। ਉਸ ਦੇ ਵਿੱਚ ਸਭ ਤੋਂ ਪਹਿਲਾਂ ਕੋਈ ਵੀ ਸੈਨਿਕ ਜਦੋਂ ਆਪਣੀ ਸਰਵਿਸ ਪੂਰੀ ਕਰਕੇ ਰਿਟਾਇਰ ਹੋ ਕੇ ਆਉਂਦਾ ਹੈ, ਉਸ ਨੂੰ ਅਸੀਂ ਬੱਸ ਸਟੈਂਡ ਤੋਂ ਲੈ ਕੇ ਉਸ ਦੇ ਘਰ ਤੱਕ ਸਨਮਾਨ ਦੇ ਕੇ ਇੱਕ ਕਾਫਲੇ ਦੇ ਰੂਪ ਦੇ ਵਿੱਚ ਉਹਨੂੰ ਘਰ ਤੱਕ ਪਹੁੰਚਾਇਆ ਜਾਂਦਾ ਹੈ। ਉਸੇ ਲੜੀ ਦੇ ਤਹਿਤ ਅੱਜ ਅਸੀਂ ਕੈਪਟਨ ਬਲਵੀਰ ਸਿੰਘ ਸਨ of ਸਰਦਾਰ ਸਵਰਗਵਾਸੀ ਚਮਕੌਰ ਸਿੰਘ, ਸਾਬਕਾ ਮੈਂਬਰ, ਉਹਨਾਂ ਨੂੰ ਅਸੀਂ ਬੱਸ ਸਟੈਂਡ ਤੋਂ ਰਿਸੀਵ ਕਰਕੇ ਘਰੇ ਪਹੁੰਚਾਉਣ ਦੀ ਡਰਿਲ ਕੀਤੀ ਹੈ। ਇਹਦੇ ਵਿੱਚ ਇਸ ਬਲਵੀਰ ਸਿੰਘ ਜੀ ਇੰਜੀਨੀਅਰ ਗਰੁੱਪ ਦੇ ਵਿੱਚ ਆਪਣੀ ਪੂਰੀ 28 ਸਾਲ ਸਰਵਿਸ ਕਰਕੇ, ਬੇਦਾਗ ਸਰਵਿਸ ਕਰਕੇ, ਆਪਣੇ ਸਹੀ ਸਲਾਮਤ ਚੰਗੀ ਸਿਹਤ ਲੈ ਕੇ ਆਪਣੇ ਪਰਿਵਾਰ ਦੇ ਵਿੱਚ ਘਰੇ ਪਿੰਡ ਪਹੁੰਚੇ ਹਨ। ਇਹਨਾਂ ਨੂੰ ਇਸ ਚੀਜ਼ ਦੀ ਬਹੁਤ ਬਹੁਤ ਵਧਾਈ ਦਿੰਦੇ ਹਾਂ। ਅੱਗੇ ਵੀ ਇਹ ਪਿੰਡ ਦੇ ਵਿੱਚ ਸਾਡੀ ਸੁਸਾਇਟੀ ਦੇ ਨਾਲ ਮਿਲ ਕੇ ਅਸੀਂ ਉਮੀਦ ਕਰਦੇ ਹਾਂ ਕਿ ਵਧੀਆ ਤੋਂ ਵਧੀਆ ਕੰਮ ਹੋਰ ਵੀ ਇਹ ਸਾਨੂੰ ਗਾਈਡ ਕਰਨਗੇ ਤੇ ਚੰਗੇ ਵਧੀਆ ਕੰਮ ਕਰਾਂਗੇ। ਇਸ ਤੋਂ ਇਲਾਵਾ ਅਸੀਂ ਸਮੇਂ-ਸਮੇਂ ਤੇ ਪਿੰਡ ਦੇ ਵਿੱਚ ਭਲਾਈ ਦੇ ਕੰਮ, ਜਿਵੇਂ ਕਿ ਕੋਈ ਜ਼ਰੂਰਤਮੰਦ ਪਰਿਵਾਰ ਹੁੰਦਾ ਹੈ, ਉਹਨਾਂ ਦੀ ਮਦਦ ਕਰਦੇ ਹਾਂ। ਬਾਕੀ ਜਿੱਥੇ ਵੀ ਸਾਨੂੰ ਕੋਈ ਸਾਡੇ ਸਾਬਕਾ ਸੈਨਿਕ ਦੀ ਕੋਈ ਪ੍ਰੋਬਲਮ ਪੈਂਦੀ ਹੈ, ਤਾਂ ਉਹਦੇ ਨਾਲ ਅਸੀਂ ਸਹਿਯੋਗ ਕਰਕੇ ਉਹਦੀ ਪ੍ਰੋਬਲਮ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਦੇ।
ਹਾਂਜੀ, ਅੱਜ ਦਾ ਪ੍ਰੋਗਰਾਮ ਬਹੁਤ ਵਧੀਆ ਹੈ। ਅਸੀਂ ਹਰ ਕੋਈ ਵੀ ਰਿਟਾਇਰਮੈਂਟ ਆਉਂਦਾ ਸੀ, ਮਤਲਬ ਬੱਸ ਸਟੈਂਡ ਤੋਂ ਰਿਸੀਵ ਕਰਦੇ ਆ ਤੇ ਪੂਰੇ ਪਿੰਡ ਉੱਤੋਂ ਦੀ ਰੋਡ ਸ਼ੋਅ ਕਰਦੇ ਆ। ਤੇ ਇਹ ਜਿੱਥੇ ਆਪਾਂ ਹੁਣ ਬੈਠੇ ਆ, ਇਹ ਸਾਡਾ ਦਫ਼ਤਰ ਹੈ ਤੇ ਸੈਨਿਕ ਵੈਲਫੇਅਰ ਸੁਸਾਇਟੀ ਦਾ। ਤੇ ਇੱਥੇ ਅਸੀਂ ਕੋਈ ਵੀ ਫੌਜੀ ਰਿਟਾਇਰਮੈਂਟ ਆਉਂਦਾ, ਇਸੇ ਮੋਮੈਂਟੋ ਦੇ ਕੇ ਟੀ ਪਾਰਟੀ ਦਾ ਪ੍ਰੋਗਰਾਮ ਕਰਦੇ ਆ, ਫਿਰ ਉਹ ਪੂਰੇ ਮਾਣ ਸਨਮਾਨ ਨਾਲ ਉਹਨੂੰ ਉਹਨਾਂ ਦੇ ਘਰ ਤੱਕ ਪਹੁੰਚਾਉਂਦੇ ਆ।
ਜਿਸ ਤਰ੍ਹਾਂ ਪ੍ਰਧਾਨ ਜੀ, ਲੋਕ ਭਲਾਈ ਦੇ ਕੰਮਾਂ ਦੀ ਗੱਲ ਕਰੀਏ, ਕਿਹੜੇ ਕਿਹੜੇ ਕੰਮ ਹੁਣ ਤੱਕ ਕਰ ਚੁੱਕੇ?
ਹਾਂਜੀ, ਹੁਣ ਤੱਕ ਅਸੀਂ ਜੋ ਵੀ ਕਿਸੇ ਨੂੰ ਦਵਾਈ ਬੂਟੀ ਦੀ ਜ਼ਰੂਰਤ ਆ ਪਿੰਡ ਦੇ ਵਿੱਚ ਹੁੰਦੀ ਆ, ਸਾਡੇ ਕੋਲੇ ਮੈਸੇਜ ਲੱਗਦਾ। ਅਸੀਂ ਉਹਨੂੰ ਜਿੰਨੀ ਕੁ ਆਪਦੇ ਸਾਡੀ ਸੁਸਾਇਟੀ ਵੱਲੋਂ, ਅਸੀਂ ਹੋਰ ਕਿਸੇ ਤੋਂ ਫੰਡ ਨਹੀਂ ਲੈਂਦੇ ਹੈਗੇ। ਅਸੀਂ ਆਪਣੀ ਸੁਸਾਇਟੀ ਵੱਲੋਂ ਦਸਵੰਧ ਕੱਢ ਕੇ ਉਹਦੀ ਮਦਦ ਜਿੰਨੀ ਕੁ ਹੋ ਸਕੇ, ਰਾਸ਼ਨ ਦੀ, ਪਾਣੀ, ਦਵਾਈ ਬੂਟੀ ਦੀ ਜਿੰਨੀ ਵੀ ਉਹ ਕਰਦੇ ਆ। ਬਾਕੀ ਕੋਈ ਭੰਡਾਰਾ ਕਿਤੇ ਵੀ ਹੁੰਦਾ, ਸਾਡੀ ਸੁਸਾਇਟੀ ਵੱਧ ਚੜ੍ਹ ਕੇ ਉਹ 'ਚ ਯੋਗਦਾਨ ਪਾਉਂਦੇ ਹਾਂ ਅਸੀਂ।
ਹਾਂਜੀ ਪ੍ਰਧਾਨ ਜੀ, ਤੁਸੀਂ ਵੀ ਫੌਜ ਦੇ ਵਿੱਚ ਰਹੇ ਹੋ, ਕਿਵੇਂ ਦੇਖਦੇ ਹੋ ਅੱਜ ਦੇ ਪ੍ਰੋਗਰਾਮ ਨੂੰ ਔਰ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਬਹੁਤ ਵਧੀਆ ਉਪਰਾਲਾ ਜੀ ਪਿੰਡ ਮਾਣੂਕੇ ਦੀ ਸਾਬਕਾ ਵੈਲਫੇਅਰ ਸੁਸਾਇਟੀ ਦਾ। ਅੱਗੇ ਇਹ 15 ਅਗਸਤ, 26 ਜਨਵਰੀ ਤੇ ਵੀ ਅਸੀਂ ਜਿਹੜੀਆਂ ਵਿਧਵਾਵਾਂ ਉਹਨਾਂ ਨੂੰ ਵੀ ਸਨਮਾਨਿਤ ਕਰਦੇ ਰਹਿੰਦੇ ਆ ਅਤੇ ਪਿੰਡ ਦੇ ਵਿੱਚ ਜੋ ਪ੍ਰੋਗਰਾਮ ਹੁੰਦੇ ਆ, 26 ਜਨਵਰੀ ਤੇ 15 ਅਗਸਤ ਨੂੰ ਇੱਥੇ ਝੰਡਾ ਹੈ, ਝੰਡੇ ਦੀ ਰਸਮ ਹੁੰਦੀ ਹੈ, ਉਹ ਵੀ ਕੀਤੀ ਜਾਂਦੀ ਹੈ। ਅੱਜ ਐਮਐਲਏ ਸਾਹਿਬ ਨੇ ਆਉਣਾ ਸੀ ਪਰ ਉਹ ਚੰਡੀਗੜ੍ਹ ਗਏ ਹੋਏ ਕਰਕੇ ਨਹੀਂ ਆ ਸਕੇਗੇ ਤੇ ਇਸ ਕਰਕੇ ਬਹੁਤ ਹੀ ਵਧੀਆ ਉਪਰਾਲਾ ਪਿੰਡ ਮਾਣੂਕੇ ਸੁਸਾਇਟੀ ਦਾ ਤੇ ਪਰਮਾਤਮਾ ਕਰੇ ਇਦੋਂ ਵੀ ਜ਼ਿਆਦਾ ਤਰੱਕੀ ਕਰਨ ਇਹ ਤੇ ਸਾਡੇ ਪਿੰਡ ਦੇ ਫੌਜੀ ਜਿਹੜੇ ਮੁੰਡੇ ਹੋਰ ਵੀ ਆ ਭਰਤੀ ਹੋਣ ਤੇ ਆਪਣਾ ਨਾਂ ਰੋਸ਼ਨ ਕਰਨ ਪਿੰਡ ਮਾਣੂਕੇ ਦਾ ਜੀ।
ਮੈਂ ਆਪਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਕੀਮਤੀ ਸਮਾਂ ਕੱਢ ਕੇ ਮੈਨੂੰ ਇਹ ਮਾਣ ਬਖਸ਼ਿਆ। ਮੇਰੇ ਵੱਲੋਂ ਇੱਕ ਆਪਣਾ ਪ੍ਰਾਰਥਨਾ ਹੀ ਹੈ ਕਿ ਜਿੰਨੇ ਵੀ ਸਾਰੇ ਦਫ਼ਤਰ ਐਕਸ ਵੀਰ ਆਏ ਆ ਜਾਂ ਕੋਈ ਵੀ ਆਏ ਆ, ਘਰੇ ਚਾਹ ਪਾਣੀ ਦਾ ਬੰਦੋਬਸਤ ਆ, ਸਾਰੇ ਜਾਣਿਆਂ ਨੇ ਚਾਹ ਪਾਣੀ ਛਕ ਕੇ ਜਾਣਾ ਜੀ। ਔਰ ਉਸ ਤੋਂ ਬਾਅਦ ਮੇਰੇ ਵੱਲੋਂ ਮੇਰੀ ਆਪਣੀ ਸਾਬਕਾ ਸੈਨਿਕ ਵੈਲਫੇਅਰ ਕਮੇਟੀ ਨੂੰ 5100 ਰੁਪਏ ਦਾ ਯੋਗਦਾਨ ਦਿੰਦਾ ਮੈਂ।